ਬਰਨਾਲਾ 'ਚ 2 ਸਾਲਾ ਬੱਚੇ ਦੇ ਅਗਵਾ ਤੋਂ ਬਾਅਦ ਇੱਕ ਹੋਰ ਬੱਚਾ ਹੋਇਆ ਲਾਪਤਾ।
ਮੇਰਾ ਬੱਚਾ ਗੁੰਮ ਹੋ ਗਿਆ, 10 ਸਾਲ ਦਾ, ਦੀਪ ਨਾਮ ਆ ਉਹਦਾ।
ਸ਼ੱਕੀ ਹਾਲਾਤਾਂ 'ਚ 10 ਸਾਲਾ ਬੱਚਾ ਹੋਇਆ ਲਾਪਤਾ।
ਕੱਲ੍ਹ ਦਾ ਮੈਨੂੰ ਮੇਰਾ ਬੱਚਾ ਨਹੀਂ ਮਿਲਿਆ। ਮੈਂ 9 ਵਜੇ ਗਈ ਉਹਨੂੰ ਢੂੰਡਣੇ, ਮੇਰਾ ਬੱਚਾ ਨਹੀਂ ਆਇਆ ਮੇਰੇ ਘਰੇ।
ਪੀੜਤ ਮਾਂ ਦਾ ਰੋ ਰੋ ਬੁਰਾ ਹਾਲ।
ਨਹੀਂ, ਮੈਨੂੰ ਰਿਸ਼ਤੇਦਾਰੀ 'ਚ ਤਾਂ ਕੋਈ ਸ਼ੱਕ ਨਹੀਂ ਜੀ ਪੈਂਦਾ। ਮੈਂ ਕਹਿੰਦਾ ਕੋਈ ਹੋਰ ਲੈ ਗਿਆ ਉਹ ਸ਼ਾਇਦ ਚੁੱਕ ਕੇ।
ਜੀ ਹਾਂ, ਪਿਛਲੇ ਦਿਨਾਂ 'ਚ ਬਰਨਾਲਾ 'ਚ ਹੀ ਇੱਕ 2 ਸਾਲਾ ਬੱਚੇ ਨੂੰ ਕੁਝ ਲੋਕਾਂ ਵੱਲੋਂ ਅਗਵਾ ਕਰ ਲਿਆ ਗਿਆ ਸੀ, ਜਿਸ ਨੂੰ ਪੁਲਿਸ ਨੇ ਮੁਲਜ਼ਮਾਂ ਸਮੇਤ ਬਰਾਮਦ ਕਰ ਲਿਆ ਗਿਆ ਸੀ। ਤੇ ਹੁਣ ਇੱਕ ਹੋਰ ਹੈਰਾਨ ਕਰਦਾ ਮਾਮਲਾ ਬਰਨਾਲਾ ਤੋਂ ਹੀ ਸਾਹਮਣੇ ਆਇਆ ਹੈ। ਇੱਕ 10 ਸਾਲਾ ਬੱਚਾ ਸ਼ੱਕੀ ਹਾਲਾਤਾਂ ਦੇ ਵਿੱਚ ਲਾਪਤਾ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਘਟਨਾ ਦੇ ਸਾਹਮਣੇ ਆਉਣ ਤੋਂ ਬਾਅਦ ਪੀੜਤ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਪੀੜਤ ਇਸ ਪਰਿਵਾਰ ਦਾ ਕਹਿਣਾ ਹੈ ਕਿ ਦੇਰ ਸ਼ਾਮ ਤੱਕ ਜਦੋਂ ਉਹਨਾਂ ਦਾ ਬੱਚਾ ਘਰ ਨਹੀਂ ਆਇਆ ਤਾਂ ਉਹਨਾਂ ਨੂੰ ਆਪਣੇ ਬੱਚੇ ਦੀ ਚਿੰਤਾ ਸਤਾਉਣ ਲੱਗ ਗਈ ਸੀ। ਉਹਨਾਂ ਨੇ ਤੁਰੰਤ ਆਪਣੇ ਬੱਚੇ ਨੂੰ ਲੱਭਣਾ ਸ਼ੁਰੂ ਕਰ ਦਿੱਤਾ, ਪਰ ਕਿਤੇ ਵੀ ਉਹਨਾਂ ਨੂੰ ਆਪਣੇ ਬੱਚੇ ਦਾ ਅਤਾ ਪਤਾ ਨਹੀਂ ਲੱਗਿਆ, ਕਿਤੇ ਵੀ ਉਹਨਾਂ ਨੂੰ ਬੱਚਾ ਨਹੀਂ ਲੱਭਿਆ। ਉਹਨਾਂ ਵੱਲੋਂ ਆਪਣੇ ਬੱਚੇ ਨੂੰ ਹਰ ਥਾਂ ਲੱਭਿਆ ਗਿਆ। ਸਹਿਮੇ ਇਸ ਪਰਿਵਾਰ ਵੱਲੋਂ ਘਟਨਾ ਦੀ ਸ਼ਿਕਾਇਤ ਪੁਲਿਸ ਕੋਲ ਕੀਤੀ ਗਈ ਹੈ। ਪਰਿਵਾਰ ਵੱਲੋਂ ਪੁਲਿਸ ਤੋਂ ਜਲਦ ਤੋਂ ਜਲਦ ਬੱਚੇ ਨੂੰ ਲੱਭ ਕੇ ਲਿਆਉਣ ਦੀ ਮੰਗ ਕੀਤੀ ਜਾ ਰਹੀ ਹੈ।
ਮੇਰਾ ਬੱਚਾ ਗੁੰਮ ਹੋ ਗਿਆ, 10 ਸਾਲ ਦਾ, ਦੀਪ ਨਾਮ ਆ ਉਹਦਾ ਤੇ ਮੈਂ ਉਹਦੀ ਮੰਮਾ ਬੋਲਦੀ ਪਈ ਹਾਂ। ਕੱਲ੍ਹ ਦਾ ਮੈਨੂੰ ਮੇਰਾ ਬੱਚਾ ਨਹੀਂ ਮਿਲਿਆ। ਮੈਂ 9 ਵਜੇ ਗਈ ਉਹਨੂੰ ਢੂੰਡਣੇ, ਮੇਰਾ ਬੱਚਾ ਨਹੀਂ ਆਇਆ ਮੇਰੇ ਘਰੇ। ਮੈਂ ਸਾਰੇ ਬੰਨੇ ਦੇਖ ਕੇ, ਪੁਲਿਸ 'ਚ ਜਾ ਕੇ ਆਈ, ਮੈਂ ਉਹਨਾਂ ਨੂੰ ਸਾਰਿਆਂ ਨੂੰ ਸਾਰਾ ਕੁਛ ਕਰਕੇ ਆਈ ਮੈਂ, ਪਰ ਕਹਿੰਦੇ ਸਵੇਰੇ ਕੋਈ ਨਹੀਂ ਅਸੀਂ ਦੇ ਜਾ ਕਰ ਲਾਂਗੇ ਦੇਖਭਾਲ ਉਹਨਾਂ ਦੀ। ਪਰ ਉਹ ਮੈਨੂੰ ਕਹਿੰਦੇ ਫੋਟੋਆਂ ਦੇ ਜੀ ਸਵੇਰੇ, ਇੱਕ ਵੱਡੀਆਂ ਦੇ ਜੀ, ਇੱਕ ਵੱਡੀ ਦੇ ਜੀ, ਫਿਰ ਛੋਟੀਆਂ ਦੇ ਜੀ ਫੋਟੋਆਂ। ਮੈਂ ਜੀ ਦੇ ਆਈ ਉਹਨਾਂ ਨੂੰ ਫੋਟੋਆਂ, ਪਰ ਕੋਈ ਨਾ ਉਹਨਾਂ ਨੇ ਕੋਈ ਦੇਖਭਾਲ ਤਾਂ ਕੀਤੀ ਆਈ ਨਹੀਂ ਗੀ। ਪਰ ਫਿਰ ਵੀ ਮੈਂ ਇੱਥੇ ਆ ਗਈ। ਫਿਰ ਇੱਥੇ ਆ ਕੇ ਮੈਂ ਕਰਵਾਇਆ ਜੋ ਵੀ ਆਥਾ ਸੀ। ਕੱਲ੍ਹ ਦਾ ਮੇਰਾ ਬੱਚਾ ਮੇਰੇ ਘਰੇ ਵਾਪਸ ਨਹੀਂ ਆਇਆ। 10 ਸਾਲ ਦਾ ਮੇਰਾ ਬੱਚਾ ਹੈ ਜੀ। 9 ਵਜੇ ਤੱਕ ਮੇਰੇ ਘਰ ਨਹੀਂ ਆਇਆ ਮੇਰਾ ਬੱਚਾ। ਘਰੇ ਲੜਾਈ ਹੋਇਆ ਸੀ ਤੇ ਫਿਰ ਮੈਂ ਆਪਣੇ ਮੇਰੇ ਮਾਸੜ ਕੋਲ ਆ ਗਈ ਦੀ ਹਾਂ। 10-20 ਦਿਨ ਹੋ ਗਏ ਮੈਨੂੰ ਆਈਆਂ ਨੂੰ ਤੇ ਘਰ ਵਾਲਿਆਂ ਦਾ ਫੋਨ ਵੀ ਆਇਆ ਸੀ। ਮੈਨੂੰ ਕਹਿੰਦੇ ਤੁਸੀਂ ਆ ਜਾਓ। ਮੈਂ ਕਿਹਾ ਮੈਂ ਨਹੀਂ ਆਉਣਾ ਤੁਹਾਡੇ ਕੋਲ, ਤੁਸੀਂ ਮੈਨੂੰ ਮਾਰਦੇ ਹੋ, ਮੇਰੇ ਬੱਚਿਆਂ ਨੂੰ ਮਾਰਦੇ ਹੋ ਤੁਸੀਂ, ਮੈਂ ਨਹੀਂ ਆਉਣਾ ਤੁਹਾਡੇ ਕੋਲ। ਮੈਨੂੰ ਕਹਿੰਦੇ ਕਿਵੇਂ ਵੀ ਕਿਵੇਂ ਕਰਕੇ ਤੂੰ ਆ ਜਾ। ਮੈਂ ਕਿਹਾ ਮੈਂ ਨਹੀਂ ਆਉਣਾ ਮੇਰੇ ਬੱਚਿਆਂ ਨੂੰ ਲੈ ਕੇ। ਕਿੱਥੇ ਮੇਰੇ ਬੱਚਿਆਂ ਨੂੰ ਦੁੱਖ ਹੋਵੇ, ਮੈਨੂੰ ਦੁੱਖ ਹੋਵੇ, ਮੈਂ ਉਹਨਾਂ ਨੂੰ ਕਿਉਂ ਲੈ ਕੇ ਜਾਵਾਂ? ਕਿੱਦਾਂ ਮਰਜ਼ੀ ਮੇਰੇ ਬੱਚਿਆਂ ਦਾ ਮੈਂ ਟਾਈਮ ਪਾਸ ਕਰ ਲਿਆ ਕਰਾਂਗੀ, ਮੇਰੇ ਬੱਚਿਆਂ ਨੂੰ ਰੋਟੀ ਕਿਵੇਂ ਮੰਗ ਕੇ ਦੇ ਦਿਆ ਕਰਾਂਗੀ ਮੈਂ।
ਸਾਰੇ ਬੰਨੇ ਢੂੰਡ ਲਿਆ ਮੈंने, ਬੱਸ ਸਟੈਂਡ 'ਚ ਵੀ ਢੂੰਡ ਲਿਆ, ਇੱਧਰ ਸਾਰਾ ਬਾਜ਼ਾਰ ਦੇਖਿਆ, ਕਿਤੇ ਨਹੀਂ ਮੈਨੂੰ ਮਿਲਿਆ ਮੇਰਾ ਬੱਚਾ। ਨਹੀਂ, ਮੈਨੂੰ ਰਿਸ਼ਤੇਦਾਰੀ 'ਚ ਤਾਂ ਕੋਈ ਸ਼ੱਕ ਨਹੀਂ ਜੀ ਪੈਂਦਾ। ਮੈਂ ਕਹਿੰਦਾ ਕੋਈ ਹੋਰ ਲੈ ਗਿਆ ਉਹ ਸ਼ਾਇਦ ਚੁੱਕ ਕੇ।
ਉਧਰ ਇਸ ਮਾਮਲੇ 'ਚ ਪੁਲਿਸ ਦਾ ਕਹਿਣਾ ਹੈ ਕਿ ਬੱਚੇ ਦੀ ਭਾਲ ਕੀਤੀ ਜਾ ਰਹੀ ਹੈ, ਹਰ ਹਾਲਤ ਦੇ ਵਿੱਚ ਬੱਚੇ ਨੂੰ ਜ਼ਰੂਰ ਲੱਭ ਲਿਆ ਜਾਵੇਗਾ, ਜਲਦ ਬੱਚੇ ਨੂੰ ਪਰਿਵਾਰ ਨੂੰ ਸੌਂਪ ਦਿੱਤਾ ਜਾਵੇਗਾ।
ਬੱਚੇ ਦੀ ਮਾਤਾ ਅਨੀਤਾ ਰਾਣੀ ਨੇ ਸਾਡੇ ਪਾਸ ਕੰਪਲੇਂਟ ਦਿੱਤੀ ਹੈ ਵੀ ਮੇਰਾ ਬੱਚਾ ਦੀਪੂ 10 ਕੁ ਸਾਲ ਦਾ ਸੀ, ਜਿਹੜਾ ਕਿ ਮਤਲਬ ਅੱਗੇ ਵੀ ਬੱਚਿਆਂ ਨਾਲ ਖੇਡਣ ਵਗ ਜਾਂਦਾ ਸੀਗਾ, ਜਿਹੜਾ ਕੱਲ ਮਤਲਬ 5 ਵਜੇ ਜਵਾਕਾਂ ਨੇ ਬੱਸ ਸਟੈਂਡ ਦੇ ਵਿੱਚ ਦੇਖਿਆ ਵੀ ਘਰੇ ਨਹੀਂ ਆਇਆ, ਜਿਹਦੀ ਅਸੀਂ ਰਪਟ ਵੀ ਦਰਜ ਕਰ ਲਈ ਆ, ਇਸ਼ਤਿਹਾਰ ਗੋਗਾ ਜਾਰੀ ਕਰ ਦਿੱਤਾ। ਤੇ ਪਰ ਇਹਨਾਂ ਦਾ ਆਪਸ ਵਿੱਚ ਕਲੇਸ਼ ਵੀ ਚੱਲਦਾ ਘਰੇ। ਇਹ ਆਪਦੇ ਸਹੁਰੇ ਪਰਿਵਾਰ ਤੋਂ ਨੀਤਾ ਰੁੱਸ ਕੇ ਆਈ ਆ। ਇਹਦੀ ਵੀ ਅਸੀਂ ਜਾਂਚ ਕਰ ਰਹੇ ਹਾਂ ਵੀ ਕਿਤੇ ਇਹਦੇ ਘਰ ਵਾਲਾ ਨਾ ਲੈ ਗਿਆ ਹੋਵੇ, ਕੋਈ ਹੋਰ ਰਿਸ਼ਤੇਦਾਰ ਨਾ ਲੈ ਗਿਆ ਹੋਵੇ। ਬੱਚੇ ਦੀ ਪੜਤਾਲ ਜਾਰੀ ਆ, ਭਾਲ ਕੇ ਇਹਨਾਂ ਦੇ ਹਵਾਲੇ ਕਰਾਂਗੇ ਹਰ ਹੀਲੇ। ਇਹ ਬੱਚਾ ਪਹਿਲਾਂ ਵੀ ਬੱਸਾਂ ਦੇ ਵਿੱਚ ਮੰਗਦਾ ਸੀਗਾ, ਉੱਥੇ ਡੇਲੀ ਜਾਂਦਾ ਸੀ ਬੱਸ ਸਟੈਂਡ ਦੇ ਵਿੱਚ, ਜਿਹੜਾ ਕਿ ਕੱਲ ਗਿਆ ਵਾਪਸ ਨਹੀਂ ਆਇਆ ਇਹ, ਜਿਹਦੀ ਭਾਲ ਜਾਰੀ ਆ। ਉੱਥੇ ਵੀ ਅਸੀਂ ਮੁੱਲਾਂਪੁਰ ਦਾਖਾ ਵੀ ਪੜਤਾਲ ਕਰ ਰਹੇ ਹਾਂ ਤੇ ਇਹਦੇ ਘਰ ਵਾਲੇ ਤੋਂ ਵੀ ਪੁੱਛ ਰਹੇ ਹਾਂ, ਜਿਹਨੂੰ ਫੋਨ ਲਾ ਕੇ, ਇਹਦੀ ਨਣਦ ਤੋਂ ਵੀ ਪੁੱਛਿਆ ਫੋਨ ਲਾ ਕੇ, ਤੇ ਇਹਦੀ ਭਾਲ ਕਰਾਂਗੇ ਹਰ ਹੀਲੇ, ਅਸੀਂ ਇਹਦੇ ਨਾਲ ਆ। ਤੇ ਪਰ ਇਹਨਾਂ ਦਾ ਘਰੇਲੂ ਕਲੇਸ਼ ਵੀ ਚੱਲਦਾ ਇਹ ਅਨੀਤਾ ਦਾ ਆਪਦੇ ਘਰ ਵਾਲੇ ਨਾਲ।
ਪੁਲਿਸ ਦਾ ਕਹਿਣਾ ਹੈ ਕਿ ਬੱਚੇ ਦੀ ਮਾਂ ਦਾ ਕੁਝ ਦਿਨਾਂ ਤੋਂ ਆਪਣੇ ਪਤੀ ਨਾਲ ਵਿਵਾਦ ਚੱਲਦਾ ਆ ਰਿਹਾ ਹੈ, ਜਿਸ ਕਰਕੇ ਬੱਚੇ ਦੀ ਮਾਂ ਆਪਣੇ ਰਿਸ਼ਤੇਦਾਰ ਦੇ ਘਰ ਰਹਿ ਰਹੀ ਹੈ। ਉਹਨਾਂ ਵੱਲੋਂ ਬੱਚੇ ਦੇ ਲਾਪਤਾ ਹੋਣ ਨੂੰ ਲੈ ਕੇ ਹਰ ਐਂਗਲ ਤੋਂ ਜਾਂਚ ਕੀਤੀ ਜਾ ਰਹੀ ਹੈ। ਫਿਲਹਾਲ ਦੇਖਣਾ ਹੋਵੇਗਾ ਪੁਲਿਸ ਕਦੋਂ ਤੱਕ ਬੱਚੇ ਨੂੰ ਲੱਭ ਕੇ ਲਿਆਉਂਦੀ ਹੈ। ਮਾਮਲੇ 'ਚ ਜਾਂਚ ਤੋਂ ਬਾਅਦ ਪੁਲਿਸ ਵੱਲੋਂ ਕੀ ਖੁਲਾਸੇ ਕੀਤੇ ਜਾਂਦੇ ਨੇ। Jagbani ਟੀਵੀ ਲਈ ਵਨੀਤ ਸ਼ਰਮਾ ਦੀ ਰਿਪੋਰਟ।